ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2024 ਤੇ 2025 ਦੇ ਬੱਚਿਆਂ ਦੇ ਰਿਲੇਟਡ ਲੈ ਕੇ ਆਏ ਹਾਂ। ਦੇਖੋ, 2024 ਵਾਲੇ ਬੱਚਿਆਂ ਦਾ ਜਿਹੜਾ ਜੁਆਇਨਿੰਗ ਦਾ ਡਾਊਟ ਹੈ ਤੇ 2025 ਵਾਲੇ ਬੱਚਿਆਂ ਦੇ ਜਿਹੜੇ ਹੁਣ DV ਤੁਹਾਡੀ ਆਊਟ ਹੋ ਚੁੱਕੀ ਹੈ, ਠੀਕ ਹੈ, ਤੁਹਾਡੇ ਐਡਮਿਟ ਕਾਰਡ ਆ ਚੁੱਕੇ ਨੇ, ਤੁਹਾਡਾ ਟਾਈਮਿੰਗ ਐਡਮਿਟ ਕਾਰਡ ਦੇ ਉੱਤੇ ਲਿਖੀ ਹੋਈ ਆ ਕਿ ਤੁਸੀਂ ਕਦੋਂ ਜਾਣਾ ਤੇ ਕਿੱਥੇ ਜਾਣਾ। ਜਿਹੜਾ ਤੁਹਾਡਾ ਐਡਰੈਸ ਹੈ, ਤੁਹਾਡੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਆ ਉਹ ਹੋਣੀ ਚੰਡੀਗੜ੍ਹ, ਠੀਕ ਹੈ। ਚੰਡੀਗੜ੍ਹ ਕਿੱਥੇ? 82 ਬਟਾਲੀਅਨ 'ਚ। ਤੇ ਬਾਕੀ ਜਿਹੜਾ ਤੁਹਾਡਾ ਟਾਈਮਿੰਗ ਹੈ ਉਹ ਤੁਹਾਡੇ ਐਡਮਿਟ ਕਾਰਡ ਦੇ ਉੱਪਰ ਲਿਖਿਆ ਹੋਇਆ ਕਿ ਤੁਸੀਂ 8 ਵਜੇ ਐਂਟਰੀ ਆ, ਤੁਹਾਡੀ 6 ਵਜੇ ਐਂਟਰੀ ਆ, ਤੁਹਾਡੀ 10 ਵਜੇ ਐਂਟਰੀ ਆ। ਉਹਦਾ ਮੈਂ ਤੁਹਾਨੂੰ ਜਿਹੜਾ ਸਾਰਾ ਪ੍ਰੋਸੈਸ ਪਹਿਲਾਂ ਆਪਾਂ ਸਮਝਾ ਦਿੰਦੇ ਹਾਂ, ਬਾਕੀ ਜਿਹੜੇ ਡਾਊਟ ਨੇ ਉਹ ਆਪਾਂ ਫਿਰ ਗੱਲਬਾਤ ਕਰਾਂਗੇ। ਜਿਹੜਾ ਦੇਖੋ, ਜਦੋਂ ਤੁਸੀਂ ਉੱਥੇ 82 ਬਟਾਲੀਅਨ ਚੰਡੀਗੜ੍ਹ ਜਾਣਾ ਹੈ, ਉਹ ਮਤਲਬ ਕਿ ਬਟਾਲੀਅਨ ਦੇ ਵਿਚਾਲੇ, ਬਟਾਲੀਅਨ ਦੀ ਸਾਈਡ 'ਤੇ ਇੱਕ, ਠੀਕ ਹੈ, ਪਾਰਕਿੰਗ ਹੈ, ਉੱਥੇ ਜਾ ਕੇ ਸਾਰੇ ਬੱਚਿਆਂ ਨੇ ਆਪਣੀ ਲਾਈਨ ਬਣਾਉਣੀ ਹੈ, ਲਾਈਨ ਬਾਏ ਲਾਈਨ ਮਤਲਬ ਕਿ ਖੜ੍ਹੇ ਰਹਿਣਾ, ਠੀਕ ਹੈ। ਆਪਦਾ ਟਾਈਮ ਨਾਲ ਉਸੇ ਟਾਈਮ ਨਾਲ ਚੱਲ ਜਿਓ। ਪਰ ਜੇ ਤੁਹਾਡੀ ਟਾਈਮਿੰਗ ਸਮਝੋ 12 ਵਜੇ ਦੀ ਦਿੱਤੀ ਹੋਈ ਹੈ, ਤੁਸੀਂ ਉੱਥੇ ਜਲਦੀ ਵੀ ਜਾ ਸਕਦੇ ਹੋ, ਤੁਸੀਂ ਉੱਥੇ ਜਾ ਕੇ 10 ਵਜੇ ਵੀ ਲਾਈਨ 'ਚ ਲੱਗ ਸਕਦੇ ਹੋ, ਅਗਰ 10 ਵਾਲੇ 6 ਵਜੇ ਵੀ ਜਾ ਕੇ ਲਾਈਨ 'ਚ ਲੱਗ ਸਕਦੇ ਨੇ, ਕਿਉਂਕਿ ਜਿਹੜੀ ਤੁਹਾਡੀ ਮਤਲਬ ਕਿ DV ਹੋਣੀ ਆ ਉਹ ਇੱਕ ਵਾਰ 'ਚ ਉਹ 20 ਜਿਹੜਾ ਹੈਗਾ 20 ਤੋਂ 30 ਬੱਚਿਆਂ ਨੂੰ ਐਂਟਰ ਕਰਦੇ ਨੇ, ਠੀਕ ਹੈ। ਅਤੇ ਤੁਸੀਂ 2200 ਬੱਚਾ ਅਤੇ 8 ਕੁ ਦਿਨਾਂ ਦੇ ਵਿੱਚ ਜਿਹੜੀ ਹੈਗੀ ਤੁਹਾਡੀ DV ਕਰਵਾਉਣੀ ਆ, ਮਤਲਬ ਕਿ ਤੁਸੀਂ ਲਾ ਕੇ ਚੱਲੋ 200 ਤੋਂ 250 ਬੱਚੇ ਦੀ ਇੱਕ ਦਿਨ ਦੇ ਵਿੱਚ DV ਹੋਣੀ ਹੈ। ਅਤੇ ਉੱਥੇ ਤੁਹਾਡਾ ਕੀ ਪ੍ਰੋਸੈਸ ਹੋਣਾ ਸਾਰਾ, ਸਭ ਤੋਂ ਪਹਿਲਾਂ ਜਦੋਂ ਤੁਸੀਂ ਐਂਟਰ ਕਰੋਗੇ 20 ਤੋਂ 30 ਬੱਚਿਆਂ ਨੂੰ ਪਹਿਲਾਂ ਐਂਟਰ ਕਰਵਾ ਕੇ ਲੈ ਮਤਲਬ ਕਿ ਅੰਦਰ ਕਰਿਆ ਜਾਂਦਾ, ਠੀਕ ਆ। ਆਪਣੇ ਜਿਹੜੇ ਪੈਨ ਤੁਸੀਂ ਨਾਲ ਲੈ ਕੇ ਜਾਇਓ, ਉੱਥੇ ਅੰਦਰ ਜਾ ਕੇ ਇਹ ਉੱਥੇ ਜਿਹੜੇ ਹੈਗੇ ਮਤਲਬ ਕਿ ਤੁਹਾਨੂੰ ਇੱਕ ਫੋਰਮ ਦਿੱਤੇ ਜਾਂਦੇ ਨੇ, ਤੁਸੀਂ ਉਹ ਫਿਲ ਕਰਨੇ ਹੁੰਦੇ ਨੇ, ਫਿਰ ਉੱਥੇ ਪੈਨ ਪੁੰਨ ਨਹੀਂ ਮਿਲਦੇ। ਕਿਰਪਾ ਕਰਕੇ ਆਪਣੇ ਜਿਹੜੇ ਕਾਗਜ਼ ਪੱਤਰ ਨੇ ਉਹ ਪੂਰੇ ਲੈ ਕੇ ਜਾਇਓ। ਅਤੇ ਕਿਹੜੇ ਕਿਹੜੇ ਡਾਕੂਮੈਂਟ ਸੀਗੇ ਉਹ ਮੈਂ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਸਭ ਕੁਛ ਦੱਸ ਦਿੱਤਾ, ਠੀਕ ਹੈ। ਅਤੇ ਬਾਕੀ ਹੁਣ ਜਿਹੜੇ ਬੱਚਿਆਂ ਦੇ ਡਾਊਟ ਆ ਰਹੇ ਨੇ ਕਿ ਸਰ ਮੇਰਾ ਆਧਾਰ ਕਾਰਡ ਗਲਤ ਹੈ, ਮੇਰਾ ਪੈਨ ਕਾਰਡ ਗਲਤ ਹੈ, ਮੇਰੇ ਪੇਰੈਂਟਸ ਦੇ ਨਾਮ ਗਲਤ ਨੇ, ਉਹਨਾਂ ਸਾਰਿਆਂ ਲਈ ਹੁਣ ਜਿਹੜਾ ਮੈਂ ਤੁਹਾਨੂੰ ਤੁਸੀਂ ਥੰਬਨੇਲ 'ਤੇ ਜਿਹੜੇ ਜਿਵੇਂ ਕਿ ਇਹ ਦੇਖ ਹੀ ਲਿਆ ਸੈਕਿੰਡ ਪੁਆਇੰਟ ਹੈ ਨਾ ਕਿ ਹੁਣ ਕੋਈ ਡਾਕੂਮੈਂਟ ਅਪਡੇਟ ਹੋਵੇਗਾ। ਹੁਣ ਦੇਖੋ, ਇਸ ਚੀਜ਼ ਦਾ ਕੋਈ ਸੋਲਿਊਸ਼ਨ ਨਹੀਂ। ਜਦੋਂ ਮੈਂ 20 ਦਿਨ ਪਹਿਲਾਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਆਪਣੇ ਜਿਹੜੇ ਅਗਰ ਕੋਈ ਸਰਟੀਫਿਕੇਟ ਤੁਹਾਡਾ ਗਲਤ ਹੈ, ਸਹੀ ਹੈ, ਉਹਨੂੰ ਅਪਡੇਟ ਕਰਵਾ ਲਓ। ਹੁਣ ਤਾਂ ਤੁਹਾਡੇ ਕੋਲ ਇੱਕ ਸੋਲਿਊਸ਼ਨ ਆ ਕਿ ਹੁਣ ਤੁਸੀਂ ਐਫੀਡੇਵਿਟ ਕਰਵਾ ਸਕਦੇ ਹੋ ਕਿਸੇ ਤਰੀਕੇ ਨਾਲ, ਠੀਕ ਹੈ। ਐਫੀਡੇਵਿਟ ਕਰਵਾ ਲਓ, ਜੇ ਉੱਥੇ ਜਾ ਕੇ ਉਹ ਮੰਨਿਆ ਜਾਊਗਾ ਤਾਂ ਠੀਕ ਹੈ, ਨਹੀਂ ਫਿਰ ਹੁਣ ਇਹ ਤੁਹਾਡੀ ਰਿਸਪੋਂਸੀਬਿਲਿਟੀ, ਕਿਉਂਕਿ ਰਿਜ਼ਲਟ ਆਏ ਨੂੰ ਤੁਹਾਡਾ ਬਹੁਤ ਟਾਈਮ ਹੋ ਗਿਆ, ਠੀਕ ਹੈ। 20 ਤੋਂ 25 ਦਿਨ ਮੈਨੂੰ ਲੱਗਦਾ ਇੱਕ ਮੰਥ ਵਾਂਗੂ ਹੀ ਹੋ ਗਿਆ, 1 ਮੰਥ ਪਲੱਸ ਡੇਜ਼ ਹੋ ਗਏ ਤੁਹਾਨੂੰ ਕਹਿੰਦਿਆਂ ਨੂੰ ਕਿ ਜਿਹੜੇ ਹੈਗੇ ਆਪਣੇ ਅਪਡੇਟ ਕਰਵਾ ਲਓ ਅਗਰ ਕੋਈ ਤੁਹਾਡਾ ਸਰਟੀਫਿਕੇਟ ਗਲਤ ਹੈ, ਤੁਹਾਡਾ ਕੋਈ ਨੇਮ ਗਲਤ ਹੈ, ਠੀਕ ਹੈ। ਪਰ ਜੇ ਤੁਸੀਂ ਹਜੇ ਤੱਕ ਵੀ ਨਹੀਂ ਕਰਵਾਇਆ, ਬਸ ਫਿਰ ਹੁਣ ਤੁਸੀਂ ਰਹਿਣ ਦਿਓ, ਹੁਣ ਤੁਸੀਂ ਸਿਰਫ ਐਂ ਵਗ ਜਾਓ ਅਤੇ ਆਪਣਾ ਐਫੀਡੇਵਿਟ ਕਰਵਾ ਲਿਓ, ਕਿਉਂਕਿ ਹੁਣ 4 ਦਿਨਾਂ ਦੇ ਵਿੱਚ ਕੋਈ ਤੁਹਾਡਾ ਡਾਕੂਮੈਂਟ ਅਪਡੇਟ ਨਹੀਂ ਹੋਣਾ, ਕੋਈ ਤੁਹਾਡਾ ਡਾਕੂਮੈਂਟ ਚੇਂਜ ਨਹੀਂ ਹੋਣਾ। ਅਤੇ ਬਾਕੀ ਜਿਹੜੀ ਅੱਜ ਦੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਅਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ 2024 ਵਾਲੇ ਕੈਂਡੀਡੇਟਸ ਨਾਲ ਵੀ ਅਤੇ 2025 ਵਾਲੇ ਕੈਂਡੀਡੇਟਸ ਜਿਹੜੇ ਹੁਣ DV ਦੇਣ ਜਾਣਗੇ।
ਅਤੇ ਸਭ ਤੋਂ ਪਹਿਲਾਂ ਜਿਹੜੇ ਆਪਣੇ 2024 ਦੇ ਕੈਂਡੀਡੇਟ ਨੇ, ਮੇਰੀ ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ 2025 ਦੀ ਜਿਹੜੀ ਕੱਟ ਆਫ ਆ ਉਹ ਗਈ ਆ ਬਹੁਤ ਜ਼ਿਆਦਾ ਹਾਈ, ਠੀਕ ਹੈ। ਜਿਵੇਂ 2024 ਤੱਕ ਤੁਸੀਂ ਜੋਬ ਲੈਣ ਲਈ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਧਰਨੇ ਲਾਏ ਅਤੇ ਮਿਹਨਤਾਂ ਕੀਤੀਆਂ, ਠੀਕ ਹੈ, ਗਰਾਊਂਡ ਦੇ ਵਿੱਚ ਹਾਰਡ ਵਰਕ ਕਰਿਆ, ਤੁਸੀਂ ਪੜ੍ਹੇ ਸਾਲ ਸਾਲ ਦੋ ਦੋ ਸਾਲ ਵਿੱਚ ਬੱਚੇ ਨੇ ਤੀਜੀ ਤੀਜੀ ਵਾਰ ਜਾ ਕੇ ਜਿਹੜਾ 2024 'ਚ ਪੇਪਰ ਕਲੀਅਰ ਕਰਿਆ ਸੀ। ਬਸ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਹਾਡਾ ਅਗਰ ਕਿਸੇ ਦਾ ਮਨ ਹੈ ਡਿਸਟ੍ਰਿਕਟ ਚੇਂਜ ਕਰਨਾ ਤਾਂ ਤਾਂ ਚਲੋ ਕੋਈ ਗੱਲ ਨਹੀਂ, ਪਰ ਕੋਈ ਬੱਚਾ ਇਹ ਨਾ ਸੋਚੋ ਕਿ ਜੁਆਇਨਿੰਗ ਨਹੀਂ ਹੋਣੀ। ਜੁਆਇਨਿੰਗ ਦੇਖੋ ਹੋਊਗੀ 100%, ਠੀਕ ਹੈ, ਜੁਆਇਨਿੰਗ ਹੋਊਗੀ 100%, ਅੱਜ ਨਹੀਂ ਤਾਂ ਕੱਲ੍ਹ ਹੋ ਜੂਗੀ। ਪਰ ਕਿਰਪਾ ਕਰਕੇ ਬਸ ਇੰਨਾ ਕੁ ਮਤਲਬ ਕਿ ਮਿਹਰਬਾਨੀ ਕਰਿਓ 2025 ਦੇ ਬੱਚਿਆਂ ਤੋਂ, ਤੁਹਾਡੇ ਹੀ ਜਿਹੜੇ ਹੈਗੇ ਭੈਣ ਭਾਈ ਨੇ ਛੋਟੇ, ਕਿ ਉਹਨਾਂ ਨੂੰ 2025 ਵਿੱਚ ਜਿਹੜੀ ਹੈਗੀ ਤੁਹਾਡੇ ਕਰਕੇ DV ਦੀ ਕੱਟ ਆਫ ਤਾਂ ਪਹਿਲਾਂ ਹਾਈ ਜਾ ਚੁੱਕੀ ਹੈ। ਮਤਲਬ ਕਿ ਆਪਾਂ ਸਾਰੇ ਬੱਚਿਆਂ ਨੂੰ ਨਹੀਂ ਕਹਿ ਸਕਦੇ, ਕੁਛ ਬੱਚੇ ਜਿਹੜੇ ਹੈਗੇ ਗਏ ਨੇ ਅਤੇ ਜਿਹੜੀ ਫਾਈਨਲ ਕੱਟ ਆਫ ਨਾ ਹਾਈ ਵਗ ਜੇ, ਤਾਂ ਕਿਰਪਾ ਕਰਕੇ DV ਦੇਣ ਨਾ ਜਾਇਓ, ਠੀਕ ਹੈ। ਤੁਹਾਨੂੰ ਆਲਰੇਡੀ ਜਿਹੜੀ ਹੈਗੀ ਜੋਬ ਮਿਲ ਚੁੱਕੀ ਹੈ, ਹੁਣ ਜਿਹੜਾ ਤੁਹਾਡੀ ਸੀਟ ਆ ਉਹ ਮੌਕਾ ਕਿਸੇ 2025 ਦੇ ਬੱਚੇ ਨੂੰ ਮਿਲ ਸਕੇ, ਠੀਕ ਹੈ। ਅਤੇ ਹੁਣ ਆਪਾਂ ਜਿਹੜੇ ਅੱਜ ਦੇ ਡਾਊਟ ਨੇ ਉਹ ਕਲੀਅਰ ਕਰਦੇ ਹਾਂ। ਸਰ ਜੀ, ਮੇਰਾ ਫੋਰਮ ਫਿਲ ਕਰਨ ਵੇਲੇ ਕਾਸਟ ਸਰਟੀਫਿਕੇਟ ਅਤੇ ਪੈਨ ਕਾਰਡ ਦਾ ਇੱਕ ਨੰਬਰ ਮਿਸ ਹੋ ਗਿਆ, ਬਾਕੀ ਸਭ ਠੀਕ ਹੈ, ਓਰੀਜਨਲ ਸਰਟੀਫਿਕੇਟ ਸਕੈਨ ਹੈ, ਸਭ ਠੀਕ ਹੈ। ਤਾਂ ਤੁਸੀਂ ਐਫੀਡੇਵਿਟ ਕਰਵਾ ਲਓ ਕਿ ਬਾਏ ਟਾਈਪਿੰਗ ਮਿਸਟੇਕ, ਠੀਕ ਹੈ, ਜਿਹੜਾ ਮਤਲਬ ਕਿ ਉਹ ਫੋਰਮ ਫਿਲ ਕਰਨ ਵੇਲੇ ਉਹਦਾ ਨੰਬਰ ਸੀ ਸਰਟੀਫਿਕੇਟ ਦਾ ਅਤੇ ਪੈਨ ਕਾਰਡ ਦਾ, ਉਹ ਮਿਸ ਟਾਈਪ ਹੋ ਗਿਆ, ਠੀਕ ਹੈ। ਉਹ ਅੱਜ ਤੁਸੀਂ ਐਫੀਡੇਵਿਟ ਕਰਵਾ ਲਓ, ਕਿਉਂਕਿ ਐਂ ਨਹੀਂ ਪਤਾ 2-3 ਦਿਨ ਲੱਗ ਜਾਂਦੇ ਆ ਕਈ ਵਾਰ ਤੁਹਾਡੇ ਪਿੰਡ 'ਚੋਂ ਜਿਹਦੇ ਤੁਸੀਂ ਸਾਈਨ ਕਰਵਾਉਣਾ ਉਹ ਨਾ ਹੋਵੇ, ਜਾਂ ਜਿੱਥੋਂ ਤੁਸੀਂ ਐਫੀਡੇਵਿਟ ਕਰਵਾਓਗੇ ਉਹ ਮਤਲਬ ਕਿ ਕੋਈ ਵੀ ਚੱਕਰ ਪੈ ਸਕਦਾ, ਕਿਉਂਕਿ ਦਿਨ ਵੀ ਦੋ ਰਹੇ, ਠੀਕ ਹੈ, 2-3 ਦਿਨ ਹੈਗੇ ਨੇ ਤੁਹਾਡੇ ਕੋਲੇ। 28 ਤਰੀਕ ਤੋਂ ਤੁਹਾਡੀ DV ਅੱਜ 21-22 ਤਰੀਕ ਹੋ ਰਹੀ ਹੈ। ਤਾਂ ਕਿਰਪਾ ਕਰਕੇ ਆਪਣਾ ਜਿਹੜਾ ਐਫੀਡੇਵਿਟ ਬਣਵਾ ਕੇ ਤਿਆਰ ਕਰਕੇ ਸਾਰੇ ਡਾਕੂਮੈਂਟ ਇੱਕ ਫਾਈਲ ਦੇ ਵਿੱਚ ਪਾ ਕੇ, ਹਰ ਇੱਕ ਡਾਕੂਮੈਂਟ ਦੇ ਨਾਲ 5 ਫੋਟੋ ਕਾਪੀਆਂ, ਫੋਟੋ ਕਾਪੀਆਂ ਦੇ ਉੱਤੇ ਸਾਈਨ ਅਤੇ ਤੁਹਾਡੀਆਂ ਆਪਦੀਆਂ 10 ਤੋਂ 12 ਫੋਟੋਆਂ, ਠੀਕ ਹੈ, ਪਾਸਪੋਰਟ ਸਾਈਜ਼, ਉਹ ਕਰਵਾ ਕੇ ਰੱਖੋ ਸਾਰੇ ਤਿਆਰ। ਸਰ, ਲੈਗ ਦੀ ਹੱਡੀ ਟੁੱਟ ਗਈ ਸੀ 2018 'ਚ, ਆਪਰੇਸ਼ਨ ਹੋਇਆ ਸੀ, ਬਟ ਹੁਣ ਠੀਕ ਹੈ, ਕੋਈ ਪ੍ਰੋਬਲਮ ਤਾਂ ਨਹੀਂ ਆ ਗਈ? ਦੇਖੋ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ, ਤੁਹਾਡੀ ਰੇਸ ਕਲੀਅਰ ਹੋ ਗਈ, ਤੁਹਾਨੂੰ ਹੁਣ ਇਸ ਤੋਂ ਬਾਅਦ ਕੀ ਪ੍ਰੋਬਲਮ ਆਉਣੀ ਆ, ਠੀਕ ਹੈ, ਇਹਦਾ ਕੋਈ ਇਸ਼ੂ ਨਹੀਂ ਹੈਗਾ ਮੈਡੀਕਲ ਰਿਲੇਟਡ। ਬਾਕੀ ਜਦੋਂ ਤੁਹਾਡੀ DV ਹੋਊਗੀ, ਫਾਈਨਲ ਰਿਜ਼ਲਟ ਆ ਜਾਊਗਾ, ਮੈਡੀਕਲ ਰਿਲੇਟਡ ਆਪਾਂ ਇੱਕ ਸਪੈਸ਼ਲ ਸੀਰੀਜ਼ ਚਲਾ ਦਾਂਗੇ, ਜਿਹੜੀ ਬੱਚਿਆਂ ਦੇ ਮੈਡੀਕਲ ਦੇ ਨਾਲ ਰਿਲੇਟਡ ਡਾਊਟ ਹੋਣਗੇ ਉਹ ਆਪਾਂ ਤੁਹਾਡੇ ਜਿਹੜੇ ਸਾਰੇ ਕਲੀਅਰ ਕਰਦੇ ਜਾਵਾਂਗੇ। ਬਾਕੀ ਇਹ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ, ਕਿ ਤੁਹਾਡੀ ਜਿਹੜੀ ਹੈਗੀ ਆ ਮਤਲਬ ਕਿ ਹੱਡੀ ਟੁੱਟੀ ਹੋਈ ਹੈ, ਇਹਦਾ ਕੋਈ ਚੱਕਰ ਨਹੀਂ ਹੈਗਾ। ਬਸ ਜਿਹੜੀ ਮੇਨ ਗੱਲ ਆ ਕਿ ਤੁਹਾਡੀ ਜਿਹੜੀ ਲੈਗ ਹੈ ਮਤਲਬ ਕਿ ਸਟਰੇਟ ਹੋਵੇ, ਸਿੱਧੀ ਹੋਵੇ। ਕਈ ਵਾਰ ਇਹ ਹੁੰਦਾ ਹੈ, ਮੈਂ ਬੱਚਿਆਂ ਦੀਆਂ ਕਈਆਂ ਦੀਆਂ ਬਾਹਾਂ ਦੇਖੀਆਂ ਨੇ, ਉਹ ਟੁੱਟ ਜਾਂਦੀਆਂ ਨੇ ਅਤੇ ਉਹਦੇ ਵਿੱਚ ਮਤਲਬ ਕਿ ਥੋੜ੍ਹਾ ਜਿਹਾ ਮਤਲਬ ਕਿ ਆਪਾਂ ਕਹਿ ਸਕਦੇ ਨਾ ਸਿੱਧੀ ਨਹੀਂ ਹੁੰਦੀ ਪ੍ਰੋਪਰ ਤਰੀਕੇ ਨਾਲ ਬਾਂਹ ਜਾਂ ਲੱਤ ਸਿੱਧੀ ਨਹੀਂ ਹੁੰਦੀ। ਬਸ ਤੁਸੀਂ ਮਤਲਬ ਕਿ ਉਹ ਚੀਜ਼ ਨਾ ਹੋਵੇ ਕਿ ਥੋੜ੍ਹਾ ਮੋਟਾ ਲੰਗ ਨਾ ਮਾਰਦੇ ਹੋਵੋ, ਠੀਕ ਹੈ, ਉਹ ਤੁਹਾਨੂੰ ਅੱਗੇ ਜਾ ਕੇ ਪ੍ਰੋਬਲਮ ਆ ਸਕਦੀ ਹੈ, ਪਰ ਫਿਲਹਾਲ ਇਸ ਦੇ ਵਿੱਚ ਮੈਡੀਕਲ ਕਲੀਅਰ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਣੀ ਤੁਹਾਨੂੰ ਇਸ ਚੀਜ਼ ਦੀ।
ਸਰ ਜਨਰਲ ਅੱਗੇ ਲਈ ਵੀ, ਜਨਰਲ ਏਜ ਲਈ ਵੀ ਕਰੋ ਕੁਛ, 28 ਤੋਂ 30 ਹੋ ਜੇ, ਪਲੀਜ਼ ਵੀਡੀਓ ਬਣਾਓ, ਨੈਕਸਟ ਭਰਤੀ 'ਚ ਵੀ ਨਹੀਂ ਆਉਂਦਾ। ਦੇਖੋ ਜੀ, ਆਪਾਂ ਇੱਕ ਟਰਾਈ ਮਾਰ ਲਾਂਗੇ, ਠੀਕ ਹੈ, ਵੀਡੀਓ ਬਣਾ ਲਾਂਗੇ, ਪਰ ਹੋ ਸਕਦਾ ਤਾਂ ਤੁਸੀਂ ਇਕੱਠੇ ਹੋ ਕੇ ਇਸ ਚੀਜ਼ ਬਾਰੇ ਉੱਪਰ ਜਾ ਕੇ ਮਤਲਬ ਕਿ ਸਰਕਾਰ ਦੇ ਅਫੀਸ਼ੀਅਲਸ ਨਾਲ ਤੁਸੀਂ ਗੱਲ ਕਰ ਸਕਦੇ ਹੋ, ਠੀਕ ਹੈ, ਕਿ ਉਹ ਜਿਹੜਾ ਹੈਗਾ ਇਸ ਚੀਜ਼ ਨੂੰ ਮਾੜਾ ਮੋਟਾ ਕੁਛ ਕਰ ਸਕਦੇ ਆ। ਬਾਕੀ ਆਪਾਂ ਵੀਡੀਓ ਬਣਾ ਦਾਂਗੇ, ਅਗਰ ਤੁਹਾਡਾ ਸਾਥ ਰਿਹਾ ਤਾਂ ਇਸ ਚੀਜ਼ ਮੇ ਵੀ ਹੋ ਸਕਦਾ ਕੋਈ ਇਸ 'ਚ ਇੰਪਰੂਵਮੈਂਟ ਆਵੇ। ਜਦੋਂ ਵੈਰੀਫਿਕੇਸ਼ਨ ਹੋਣੀ ਸਭ ਬਾਹਰ ਨਿਕਲ ਜਾਣੇ ਫੇਕ ਸਰਟੀਫਿਕੇਟ ਵਾਲੇ, ਜਿਹੜੀ ਵੀ ਕੈਟਾਗਰੀ ਦੇ ਹੋਣ, ਬਾਅਦ 'ਚ ਲਿਸਟ ਆ ਜਾਣੀ। 2024 ਆਏ ਸੀ, ਇਹਨੇ ਕੈਂਡੀਡੇਟ ਨੂੰ ਫਿਰ ਤੋਂ ਬੁਲਾਇਆ ਹੈ DV ਲਈ। ਦੇਖੋ, ਜਿਹੜੀ ਫੇਕ ਸਰਟੀਫਿਕੇਟਸ ਦੀ ਗੱਲ ਹੈ, ਆਪਾਂ ਇੱਕ ਪਿੱਛੇ ਪਹਿਲਾਂ ਵੀ ਵੀਡੀਓ ਦੇ ਵਿੱਚ ਗੱਲ ਕਰ ਰਹੇ ਸੀ ਕਿ EWS ਦੀ ਮੈਰਿਟ ਹਾਈ ਜਾਣ ਦਾ ਕੀ ਕਾਰਨ ਹੈ। ਉਹਦੇ ਵਿੱਚ ਬਹੁਤ ਸਾਰੇ ਜਿਹੜੇ ਫੇਕ ਸਰਟੀਫਿਕੇਟਸ ਵਾਲੇ ਬੱਚੇ ਸੀਗੇ, ਉਹਨਾਂ ਨੇ ਐਂਟਰੀ ਕਰੀ ਹੋਈ ਸੀ। ਕੋਈ ਜਨਰਲ ਦੇ ਵੀ ਸੀ ਬਹੁਤ ਸਾਰੇ ਅਤੇ ਠੀਕ ਹੈ, ਹੋਰ ਕੈਟਾਗਰੀਜ਼ ਦੇ ਵੀ ਸੀ, ਜਿਨ੍ਹਾਂ ਦੀ ਜਿਹੜੀ ਕੱਟ ਆਫ ਹੈ ਉਹ EWS ਤੋਂ ਹਾਈ ਜਾਂਦੀ ਹੈ। ਉਹਨਾਂ ਸਾਰਿਆਂ ਨੇ EWS ਦੇ ਫੇਕ ਸਰਟੀਫਿਕੇਟ ਬਣਾਏ ਹੋਏ ਸੀ। ਜਿਹੜਾ EWS ਦਾ ਸਰਟੀਫਿਕੇਟ ਆ, ਉਹ 'ਤੇ ਮਤਲਬ ਕਿ ਹੁਣ ਤਾਂ ਚਲੋ ਇਹ ਆਪਾਂ ਕਹਿ ਸਕਦੇ ਹਾਂ ਵੀ ਔਨਲਾਈਨ ਕੰਮ ਹੋ ਰਿਹਾ, ਪਰ ਪਹਿਲਾਂ ਇਹ ਕੀ ਸੀ, ਪਿਛਲੇ ਸਾਲ ਤੱਕ ਇਹ ਜਿਹੜੇ ਸਰਟੀਫਿਕੇਟ ਨੇ ਇਹ ਆਫਲਾਈਨ ਹੀ ਤਿਆਰ ਹੋ ਜਾਂਦੇ ਸੀ, ਮਤਲਬ ਕਿ patwari ਸਾਈਨ ਕਰ ਦਿੰਦਾ ਸੀ, ਸਬਮਿਟ ਹੋ ਜਾਂਦਾ ਸੀ ਡਾਟਾ ਅਤੇ EWS ਦਾ ਜਿਹੜਾ ਹੈਗਾ ਸਰਟੀਫਿਕੇਟ ਬਣ ਜਾਂਦਾ ਸੀਗਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਅਗਰ ਕਿਸੇ ਵੀ ਬੱਚੇ ਨੇ ਕਿਸੇ ਵੀ ਪ੍ਰਕਾਰ ਦਾ ਜਾਅਲੀ ਸਰਟੀਫਿਕੇਟ ਲਗਾਇਆ ਹੋਇਆ ਅਤੇ ਉਹ ਬਾਏ ਚਾਂਸ ਉਹ ਕੈਚ ਹੋ ਜਾਂਦਾ, ਮਤਲਬ ਕਿ ਉਹ ਫੜਿਆ ਜਾਂਦਾ ਕਿ ਇਹ ਜਿਹੜਾ ਸਰਟੀਫਿਕੇਟ ਫੇਕ ਆ, ਤਾਂ ਉਹ ਅੱਗੇ ਕਿਸੇ ਜੋਬ ਲਈ ਐਲੀਜੀਬਲ ਨਹੀਂ ਹੈਗਾ। ਉਹ 'ਤੇ ਇਸ ਤਰੀਕੇ ਦਾ ਮਤਲਬ ਕਿ ਕੇਸ ਬਣਦਾ ਕਿ ਉਹ ਸਾਰੇ ਆਪਣੇ ਨਾ ਕੋਈ ਅੱਗੇ ਫੋਰਮ ਭਰ ਸਕਦਾ, ਠੀਕ ਹੈ, ਨਾ ਕੋਈ ਜੋਬ ਕਰ ਸਕਦਾ। ਤਾਂ ਕਿਰਪਾ ਕਰਕੇ ਸਭ ਨੂੰ ਬੇਨਤੀ ਹੈ, ਅਗਰ ਤੁਹਾਡੇ ਕੋਲ ਕੋਈ ਫੇਕ ਸਰਟੀਫਿਕੇਟ ਹੈ ਤਾਂ ਉਹਨੂੰ ਤੁਸੀਂ ਨਾ ਅਪਲਾਈ ਕਰਿਓ ਅਤੇ ਨਾ ਲੈ ਕੇ ਜਾਇਓ। ਅਗਰ ਤੁਸੀਂ ਆਪਣਾ ਫੋਰਮ ਫਿਲ ਕਰਨ ਵੇਲੇ ਲਾਇਆ ਸੀ ਤਾਂ ਆਪਣਾ ਜਿਹੜਾ ਹੁਣ ਇੰਤਜ਼ਾਮ ਕਰਕੇ ਰੱਖੋ, ਇਸ ਚੀਜ਼ ਤੋਂ ਤੁਹਾਨੂੰ ਜਿਹੜਾ ਹੈਗਾ ਭਾਰੀ ਨੁਕਸਾਨ ਹੋ ਸਕਦਾ ਆਪਣੇ ਫਿਊਚਰ ਲਈ ਵੀ। ਹੁਣ ਜਿਹੜਾ ਨੈਕਸਟ ਡਾਊਟ ਆ, ਸਰ ਮੇਰਾ ਨਾਮ DV list ਵਿੱਚ ਆ ਗਿਆ, ਪਰ ਸਰ 10th ਅਤੇ 12th ਦੇ ਸਰਟੀਫਿਕੇਟ 'ਤੇ ਮਦਰ ਨੇਮ ਗੀਤਾ ਹੈ, ਬਾਕੀ ਸਾਰੇ ਡਾਕੂਮੈਂਟਸ 'ਤੇ ਗੀਤਾ ਦੇਵੀ ਹੈ। ਮੈਂ ਐਕਸ ਸਰਵਿਸਮੈਨ ਹਾਂ ਸਰ, ਮੈਂ ਹੁਣ ਕੀ ਕਰਾਂ? ਦੇਖੋ, ਮੈਂ ਇਹੀ ਜਿਹੜੀ ਗੱਲ ਹੈ ਮਤਲਬ ਕਿ ਪਹਿਲਾਂ ਕਹਿ ਚੁੱਕਿਆ ਸੀਗਾ ਵੀਡੀਓ ਸਟਾਰਟਿੰਗ ਦੇ ਵਿੱਚ ਹੀ ਕਿ ਤੁਹਾਡੇ ਜਿਹੜੇ ਹੁਣ ਸਰਟੀਫਿਕੇਟ ਆ, ਹੁਣ ਕੋਈ ਅਪਡੇਟ ਨਹੀਂ ਹੋਣਾ। ਦੇਖੋ, ਮਤਲਬ ਕਿ ਮਹੀਨੇ ਤੋਂ ਜ਼ਿਆਦਾ ਹੋ ਗਿਆ, ਮਹੀਨੇ ਤੋਂ ਜ਼ਿਆਦਾ ਕੀ, ਮੈਨੂੰ ਲੱਗਦਾ ਡੇਢ ਮਹੀਨਾ ਹੋ ਗਿਆ, ਠੀਕ ਹੈ, ਵੀਡੀਓਜ਼ ਬਣਾਉਂਦੇ ਨੂੰ ਆਪਾਂ ਨੂੰ, ਤੁਹਾਡੇ Q&A session ਜਿਹੜੀ ਆਪਾਂ ਸੀਰੀਜ਼ ਲੈ ਕੇ ਆਏ ਸੀ ਕਿ ਜਿਹੜੇ ਤੁਹਾਡੇ ਸਾਰੇ ਡਾਊਟ ਕਲੀਅਰ ਹੋ ਜਾਣ। ਪਰ ਫਿਰ ਵੀ ਜਦੋਂ ਉਦੋਂ ਤੱਕ ਤੁਸੀਂ ਮਤਲਬ ਕਿ ਹੁਣ ਤੱਕ ਕੁਛ ਅਪਡੇਟ ਨਹੀਂ ਕਰਵਾਇਆ, ਤਾਂ ਹੁਣ 4-5 ਦਿਨਾਂ ਦੇ ਵਿੱਚ ਕੁਛ ਅਪਡੇਟ ਹੋਣ ਵੀ ਨਹੀਂ ਲੱਗਿਆ। ਤਾਂ ਕਿਰਪਾ ਕਰਕੇ ਮੇਰੀ ਤਾਂ ਹੁਣ ਇਹੀ ਜਿਹੜੀ ਹੈਗੀ ਆ, ਮੈਂ ਤੁਹਾਨੂੰ ਦੱਸ ਸਕਦਾ ਕਿ ਹੁਣ ਆਪਣਾ ਜਿਹੜਾ ਆਪਣਾ ਤੁਸੀਂ ਐਫੀਡੇਵਿਟ ਕਰਵਾ ਸਕਦੇ ਹੋ, ਠੀਕ ਹੈ, ਐਫੀਡੇਵਿਟ ਕਰਵਾ ਲਓ ਕਿ ਹਾਂ ਜਿਹੜਾ ਨਾਮ ਗਲਤ ਆ, ਮੈਂ ਅੱਗੇ ਜਾ ਕੇ ਇਸ ਚੀਜ਼ ਨੂੰ ਠੀਕ ਕਰਵਾ ਲੂੰਗਾ। ਬਾਕੀ ਉਹ ਕੈਫੇ ਵਾਲਾ ਜਿੱਥੋਂ ਵੀ ਤੁਸੀਂ ਮਤਲਬ ਕਿ ਕਚਹਿਰੀਆਂ 'ਚ ਐਫੀਡੇਵਿਟ ਕਰਵਾਉਂਗੇ, ਉਹਨੂੰ ਪਤਾ ਹੋਊ ਕਿ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਮਤਲਬ ਕਿ ਐਫੀਡੇਵਿਟ ਦੇ ਵਿੱਚ ਲਿਖਣਾ, ਕਿਸ ਤਰੀਕੇ ਨਾਲ ਡੀਲ ਕਰਨਾ। ਤੁਸੀਂ ਉੱਥੇ ਜਾ ਕੇ ਇਹਦਾ ਸੋਲਿਊਸ਼ਨ ਲੈ ਸਕਦੇ ਹੋ। ਹੁਣ 2-4 ਦਿਨਾਂ ਦੇ ਵਿੱਚ ਇਹ ਤੁਹਾਡਾ ਕੁਝ ਨਹੀਂ ਅਪਡੇਟ ਹੋਣ ਲੱਗਿਆ।
ਫਾਈਨਲ ਕੱਟ ਆਫ ਕਿੰਨੇ ਮਾਰਕਸ ਦੀ ਇੰਕਰੀਜ਼ ਹੋ ਸਕਦੀ ਹੈ ਜਨਰਲ ਗਰਲਸ ਵਿੱਚ ਪ੍ਰੋਡਕਸ਼ਨ ਅਕੋਰਡਿੰਗ ਜੀ? ਦੇਖੋ, ਜਿਵੇਂ ਹੁਣ ਤੁਹਾਡੇ 2.5 ਮਾਰਕਸ ਨੇ, ਤਕਰੀਬਨ ਤਕਰੀਬਨ ਤੁਸੀਂ ਸੇਫ ਹੋ। ਫਾਈਨਲ ਕੱਟ ਆਫ ਅਗਰ ਬੋਆਇਜ਼ ਦੀ ਜਾਂ ਗਰਲਸ ਦੀ ਆਪਾਂ ਕਿਸੇ ਦੀ ਵੀ ਗੱਲ ਕਰੀਏ, ਇੱਕ ਨੰਬਰ ਤੋਂ 1.5 ਨੰਬਰ ਮੈਕਸੀਮਮ ਜਾਊਗੀ, ਠੀਕ ਹੈ। ਮੇ ਬੀ ਕਿਸੇ ਕਿਸੇ ਕੈਟਾਗਰੀ ਦੀ ਹੋ ਜਾਂਦੀ ਹੈ ਵੀ ਕਿ 4-5 ਨੰਬਰ ਵੀ ਵੱਧ ਜੇ, ਪਰ ਜਿਵੇਂ ਜਨਰਲ ਆ ਗਏ ਅਤੇ ਬਾਕੀ ਸਾਰੀਆਂ ਕੈਟਾਗਰੀਜ਼ ਦੀ, ਮਤਲਬ ਇੱਕ ਦੋ ਕੈਟਾਗਰੀਜ਼ ਨੂੰ ਛੱਡ ਕੇ ਮੈਕਸੀਮਮ ਜਿਹਦੇ ਨੰਬਰ 1 ਤੋਂ 1.5 ਦੇ ਵਿਚਕਾਰ ਨੇ, ਉਹ ਸੇਫ ਨੇ, ਠੀਕ ਹੈ। 1 ਤੋਂ 1.5 ਨੰਬਰ ਵਾਲੇ ਬੱਚੇ ਜਿਹੜੇ ਹੈਗੇ ਸੇਫ ਨੇ, ਉਹ ਆਰਮਡ ਕੈਡਰ ਦੇ ਵਿੱਚ ਸਿਲੈਕਸ਼ਨ ਹੋ ਜਾਊਗੀ। ਸਰ ਜੀ, ਮੇਰਾ ਫੋਰਮ ਫਿਲ ਕਰਨ ਵੇਲੇ ਸਰਟੀਫਿਕੇਟ, ਕਾਸਟ ਸਰਟੀਫਿਕੇਟ ਅਤੇ ਪੈਨ ਕਾਰਡ ਦਾ ਇੱਕ ਇੱਕ ਨੰਬਰ ਮਿਸ ਹੋ ਗਿਆ। ਇਹ ਸ਼ਾਇਦ ਆਪਾਂ ਡਾਊਟ ਕਲੀਅਰ ਕਰਤਾ ਹੈ ਨਾ? ਹਾਂ, ਤੁਸੀਂ ਐਫੀਡੇਵਿਟ ਕਰਵਾ ਲਿਓ, ਚੀਜ਼ ਕੋਈ ਇਸ਼ੂ ਨਹੀਂ ਹੈਗਾ। ਸਰ ਜੀ, ਮੇਰਾ DV ਹੈ ਸਰ, ਮੈਂ ਗਲਤੀ ਨਾਲ OBC ਦੇ ਸਰਟੀਫਿਕੇਟ ਅਪਲੋਡ ਕਰਤਾ ਸੀ BC ਦਾ ਜਗ੍ਹਾ ਜੀ। ਹੁਣ ਮੈਂ ਚੈੱਕ ਕੀਤਾ ਪਰ ਮੇਰੇ ਨੰਬਰ ਤਾਂ BC category ਵਿੱਚ ਆਏ ਨੇ। ਪਹਿਲਾਂ ਤੁਸੀਂ ਜਿਹੜੇ ਬੱਚਿਆਂ ਦੇ ਇਸ ਤਰੀਕੇ ਦੇ ਡਾਊਟ ਆਉਂਦੇ ਨੇ ਕਿ OBC ਦਾ ਜਿਹੜਾ ਸਰਟੀਫਿਕੇਟ ਆਪਾਂ ਅਪਡੇਟ ਕਰਤਾ, ਠੀਕ ਹੈ, BC ਦੀ ਜਗ੍ਹਾ, ਪਹਿਲਾਂ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਜਿਹੜੀ ਤੁਹਾਡੀ ਮੈਰਿਟ ਲਿਸਟ ਆਈ ਆ, ਕੱਟ ਆਫ ਆਈ ਆ, ਉਹਦੇ ਵਿੱਚ ਕਿਤੇ OBC ਦਾ ਜ਼ਿਕਰ ਹੈ? ਕਿਤੇ OBC ਦਾ ਜ਼ਿਕਰ ਨਹੀਂ ਹੈ। ਮਤਲਬ ਕਿ ਜਿਹੜੀ ਉੱਥੇ ਸਿਰਫ BC category ਦਾ ਲਿਖਿਆ ਹੁੰਦਾ, ਠੀਕ ਹੈ। BC category ਦਾ ਮਤਲਬ ਹੀ ਕੀ ਹੈ? BC category OBC ਦੇ ਅੰਡਰ ਹੀ ਆਉਂਦੀ ਹੈ। ਇਹ ਹੈ ਅਦਰ ਬੈਕਵਰਡ ਕਲਾਸਿਸ, ਇਹ ਹੈ ਬੈਕਵਰਡ ਕਲਾਸਿਸ, ਠੀਕ ਹੈ। ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ। ਜਿਹੜਾ ਤੁਸੀਂ ਸਰਟੀਫਿਕੇਟ ਨਾਲ ਲਗਾਇਆ ਸੀ, ਉਹ ਤੁਸੀਂ ਸਰਟੀਫਿਕੇਟ ਲੈ ਜਿਓ ਅਤੇ ਜਿਹੜਾ BC ਦਾ ਸਰਟੀਫਿਕੇਟ ਹੈ, ਉਹ OBC ਦੇ ਸਰਟੀਫਿਕੇਟ ਦੇ ਅੰਡਰ ਆਉਂਦਾ। BC category OBC category ਦੇ ਹੀ ਅੰਡਰ ਆਉਂਦੀ ਹੈ, ਠੀਕ ਹੈ। ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਸਰ, ਮੈਂ ਪੰਜਾਬ ਰੈਜ਼ੀਡੈਂਸ ਦੀ ਜਗ੍ਹਾ ਸਰਟੀਫਿਕੇਟ ਪਿੰਡ ਦੇ ਨਾਮ ਦੇ ਸਪੈਲਿੰਗ ਗਲਤ ਹੈ, ਨਿਊ ਅਪਲਾਈ ਕੀਤਾ ਹੋਇਆ ਅਤੇ ਦੋਨੋਂ ਲਿਜਾਣ ਤੋਂ ਬਿਨਾਂ ਹੋਰ ਤਾਂ ਇਹ ਨਹੀਂ ਲੈ ਕੇ? ਨਹੀਂ ਜੀ, ਕੋਈ ਚੱਕਰ ਨਹੀਂ, ਠੀਕ ਹੈ। ਇੱਕ ਜਿਹੜਾ ਤੁਸੀਂ ਪੁਰਾਣਾ ਜਿਹੜਾ ਫੋਰਮ ਫਿਲ ਕਰਨ ਵੇਲੇ ਲਾਇਆ ਸੀ, ਉਹ ਨਾਲ ਲੈ ਜਿਓ ਅਤੇ ਇੱਕ ਐਫੀਡੇਵਿਟ ਕਰਵਾ ਲਿਓ ਕਿ ਇਸ ਦੇ ਵਿੱਚ ਮੇਰਾ ਪਿੰਡ ਦਾ ਨਾਮ ਗਲਤ ਹੈ, ਜਿਸ ਕਰਕੇ ਮੈਨੂੰ ਨਵਾਂ ਜਿਹੜਾ ਸਰਟੀਫਿਕੇਟ ਬਣਾਉਣਾ ਪਿਆ, ਅਤੇ ਇਹਨੂੰ ਨਾਲ ਵੀ ਲੈ ਜਾਓ। ਅਗਰ ਨਵਾਂ ਨਾਂ ਆਇਆ ਤਾਂ ਇੱਕ ਸਰਟੀਫਿਕੇਟ ਆਪਣਾ ਤੁਸੀਂ ਐਫੀਡੇਵਿਟ ਪਹਿਲੀ ਕਰਵਾ ਲਿਓ ਕਿ ਜਿਹੜਾ ਮੇਰੇ ਮਤਲਬ ਕਿ ਪੰਜਾਬ ਰੈਜ਼ੀਡੈਂਸ ਆ, ਉਹਦੇ ਵਿੱਚ ਪਿੰਡ ਦਾ ਨਾਮ ਗਲਤ ਹੈ, ਠੀਕ ਹੈ। ਅਤੇ ਮਤਲਬ ਕਿ ਇਸ ਤਰੀਕੇ ਨੂੰ ਇਹ ਮਤਲਬ ਕਿ ਬਾਈ ਟਾਈਪਿੰਗ ਮਿਸਟੇਕ ਹੋਇਆ ਹੋਇਆ, ਹੋਰ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਤੁਹਾਨੂੰ ਇਸ ਚੀਜ਼ ਤੋਂ ਕੋਈ ਖਤਰਾ ਨਹੀਂ, ਠੀਕ ਹੈ, ਤੁਸੀਂ ਸੇਫ ਹੋ। ਨੈਕਸਟ ਕਮੈਂਟ ਆ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਸਰ, ਇੱਕ ਮਿਸਟੇਕ ਹੋ ਗਈ ਮੇਰੇ ਤੋਂ, ਮੈਂ SCRO caste ਤੋਂ ਹਾਂ, ਫੋਰਮ ਫਿਲ ਕਰਦੇ ਟਾਈਮ ਮੈਂ SC ਹੀ ਸਿਲੈਕਟ ਕੀਤਾ ਸੀ, ਸਰਟੀਫਿਕੇਟ ਨੰਬਰ ਵੀ ਅਪਲੋਡ ਕਰਤਾ, ਪਰ ਪਿਕਚਰ ਅਪਲੋਡ ਕਰਨ ਵੇਲੇ ਮਿਸਟੇਕ ਨਾਲ SC certificate ਦੀ ਜਗ੍ਹਾ ਰੈਜ਼ੀਡੈਂਸ ਸਰਟੀਫਿਕੇਟ ਅਪਲੋਡ ਹੋ ਗਿਆ। ਸਰ, ਰਿਪਲਾਈ ਕਰਿਓ ਕਿ ਇਹਦਾ ਕੀ ਸੋਲੂਸ਼ਨ ਹੈ। ਮੈਂ ਤਾਂ ਤਹਿਸੀਲ 'ਚੋਂ ਨੋਟਰੀ ਵਗੈਰਾ ਕਰਵਾ ਲਈ ਵਿਦ ਸਟੈਂਪ, ਕੋਈ ਹੋਰ ਆਪਸ਼ਨ ਅਤੇ ਡਾਕੂਮੈਂਟ ਓਰੀਜਨਲ ਫੋਰਮ 'ਚ ਅਵੇਲੇਬਲ ਹੈ ਜਾਂ? ਦੇਖੋ ਜੀ, ਕੋਈ ਚੱਕਰ ਨਹੀਂ ਹੈਗਾ, ਤੁਹਾਡੇ ਨੰਬਰ, ਹਾਂ, ਤੁਹਾਡੇ ਨੰਬਰ ਮਾਰਕਸ ਵੀ ਵਧੀਆ ਨੇ, ਤੋਂ ਜਿਹੜਾ ਹੈਗਾ ਮਤਲਬ ਕਿ ਡਿਸਟ੍ਰਿਕਟ ਕੈਡਰ 'ਚ ਤੁਸੀਂ ਸਿਲੈਕਟ ਹੋਵੋਗੇ। ਅਤੇ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜਾ ਮਤਲਬ ਕਿ SC certificate ਦੀ ਜਗ੍ਹਾ ਰੈਜ਼ੀਡੈਂਸ ਸਰਟੀਫਿਕੇਟ ਅਪਲੋਡ ਹੋ ਗਿਆ, ਤੁਸੀਂ ਇੱਕ ਐਫੀਡੇਵਿਟ ਕਰਵਾ ਲਓ। ਮੇ ਵੀ ਸ਼ਾਇਦ ਤੁਸੀਂ ਕਰਵਾਈ ਰੱਖਿਆ ਕਿ ਗਲਤੀ ਨਾਲ SC certificate ਦੀ ਜਗ੍ਹਾ ਕਾਸਟ ਸਰਟੀਫਿਕੇਟ ਜਿਹੜਾ ਹੈਗਾ, ਮਤਲਬ ਕਿ ਜੋ ਵੀ ਤੁਹਾਡਾ ਇਸ਼ੂ ਹੈ, ਠੀਕ ਹੈ, ਉਹ ਅਪਲੋਡ ਹੋ ਚੁੱਕਿਆ ਹੈ। ਤਾਂ ਇਸ ਚੀਜ਼ ਨੂੰ ਮਤਲਬ ਕਿ ਬਾਏ ਆਪਾਂ ਕਹਿ ਸਕਦੇ ਕੈਫੇ ਵਾਲੇ ਦੀ ਮਿਸਟੇਕ ਨਾਲ ਜਾਂ ਜਿਵੇਂ ਵੀ ਹੋ ਗਿਆ, ਤਾਂ ਇਸ ਚੀਜ਼ ਨੂੰ ਮਤਲਬ ਕਿ ਸਹੀ ਕੀਤਾ ਜਾਵੇ। ਉਹ ਤੁਹਾਡਾ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਮਤਲਬ ਕਿ ਇਸ ਚੀਜ਼ ਨੂੰ ਸੀਰੀਅਸ ਨਾ ਲਓ, ਤੁਸੀਂ ਸਿਲੈਕਟ ਹੋ, ਠੀਕ ਹੈ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ DV ਵਿੱਚ। ਸਰ, ਜਿਵੇਂ 2024 ਵਾਲੇ ਬੱਚੇ ਨੇ, ਅਗਰ ਉਹਨਾਂ ਦੀ ਜੁਆਇਨਿੰਗ DV ਤੋਂ ਪਹਿਲਾਂ ਹੋ ਜਾਂਦੀ ਹੈ, ਉਹ ਬੱਚੇ DV ਲਈ ਨਾ ਜਾਣ ਤਾਂ ਬੱਚੇ ਘੱਟ ਜਾਂਦੇ ਆ, ਤਾਂ ਦੁਬਾਰਾ ਬੱਚੇ ਬੁਲਾ ਸਕਦੇ ਆ ਜਾਂ ਨਹੀਂ? ਦੇਖੋ, ਇਸ ਚੀਜ਼ ਬਾਰੇ ਹਜੇ ਆਪਾਂ ਕੁਛ ਨਹੀਂ ਕਹਿ ਸਕਦੇ। ਜੇ ਉਹਨਾਂ ਦੀ ਜੁਆਇਨਿੰਗ ਹੋ ਜਾਂਦੀ ਆ, ਜੁਆਇਨਿੰਗ ਹੋਣ ਤੋਂ ਬਾਅਦ ਮਤਲਬ ਕਿ ਜੇ ਬੱਚੇ ਤੁਹਾਡੇ 2025 ਦੀ DV ਵਾਲੇ ਬੱਚੇ ਘੱਟ ਗਏ, ਉਹਨਾਂ ਦੇ ਜਿਹੜੇ ਹੈਗੇ ਆ ਮਤਲਬ ਕਿ ਉਹਨਾਂ ਦੀ ਪੋਸਟਾਂ ਖਾਲੀ ਰਹਿ ਗਈਆਂ, ਤਾਂ 2025 ਵਾਲੇ ਹੋਰ ਬੱਚਿਆਂ ਨੂੰ ਬੁਲਾਇਆ ਜਾਊਗਾ ਜਿਨ੍ਹਾਂ ਦੇ ਨੰਬਰ ਮਤਲਬ ਕਿ ਪੁਆਇੰਟਾਂ ਦੇ ਵਿੱਚ ਨੇ, ਮਤਲਬ ਕਿ ਜਿਨ੍ਹਾਂ ਦੇ ਨੰਬਰ ਆਪਾਂ ਕਹਿ ਸਕਦੇ ਹਾਂ, ਅਗਰ ਹੁਣ ਜਿਵੇਂ ਜਨਰਲ ਦੀ ਮੈਰਿਟ 85.7 ਗਈ ਆ, ਅਗਰ ਜਿਨ੍ਹਾਂ ਦੇ ਉਹ ਮਤਲਬ ਕਿ 84 ਵਾਲੇ ਬੁਲਾ ਲੈਣਗੇ ਜਾਂ 83 ਵਾਲੇ, ਮਤਲਬ ਕਿ ਸਾਰੇ ਕੈਟਾਗਰੀ ਦੇ ਦੋ ਦੋ ਨੰਬਰ ਘੱਟ ਵਾਲੇ ਬੁਲਾ ਲੈਣਗੇ ਕੈਂਡੀਡੇਟ, ਠੀਕ ਹੈ। ਇੰਨੀ ਕੁ ਮਤਲਬ ਕਿ ਹੋ ਸਕਦੀ ਹੈ ਅਗਰ 2024 ਦੀ ਜੁਆਇਨਿੰਗ ਪਹਿਲਾਂ ਹੋ ਜਾਂਦੀ ਹੈ। ਅਤੇ 2024 ਦੀ ਜੁਆਇਨਿੰਗ ਨੂੰ ਲੈ ਕੇ ਜਿਹੜਾ ਪ੍ਰੋਸੈਸ ਹੈ ਉਹ ਦੇਖੋ ਹਜੇ ਮਤਲਬ ਕਿ ਕੋਈ ਕਲੀਅਰ ਨਹੀਂ ਹੈਗਾ, ਪਰ ਮੈਂ ਜਿਵੇਂ ਤੁਹਾਨੂੰ ਥੰਬਨੇਲ ਦੇ ਵਿੱਚ ਲਿਖਿਆ ਸੀ, ਹੁਣ ਪ੍ਰੋਸੈਸ ਦੀ ਲੋੜ ਨਹੀਂ, ਹੁਣ ਆਪਾਂ ਨੂੰ ਪ੍ਰੋਟੈਸਟ ਦੀ ਲੋੜ ਹੈ। ਅਗਰ ਤੁਸੀਂ ਜੁਆਇਨਿੰਗ ਚਾਹੁੰਦੇ ਹੋ ਤਾਂ ਤੁਹਾਨੂੰ ਪ੍ਰੋਟੈਸਟ ਕਰਨਾ ਪਊਗਾ। ਅਤੇ 2025 ਵਾਲੇ ਬੱਚੇ ਜਿਨ੍ਹਾਂ ਨੇ DV ਆਪਣਾ, ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਪੁਆਇੰਟਾਂ ਦੇ ਨੰਬਰ ਨੇ, ਅਗਰ ਉਹਨਾਂ ਨੇ ਕਲੀਅਰ ਕਰਨੀ ਹੈ ਆਪਣੀ DV 2025 ਦੇ ਵਿੱਚ ਸਿਲੈਕਸ਼ਨ ਲੈਣੀ ਆ, ਤਾਂ ਉਹਨਾਂ ਨੂੰ 2024 ਵਾਲੇ ਬੱਚਿਆਂ ਦਾ ਜਿਹੜਾ ਹੈਗਾ ਸਾਥ ਦੇਣਾ ਪਊਗਾ। ਟਵਿੱਟਰ ਕੈਂਪੇਨ ਚਲਾਵਾਂਗੇ, ਉਹਦੇ ਵਿੱਚ 2025 ਵਾਲੇ ਬੱਚਿਆਂ ਨੂੰ ਵੀ ਜਿਹੜਾ ਹੈਗਾ ਟਵੀਟ ਮਤਲਬ ਕਿ ਟਵੀਟ ਕਰਨਾ ਪਊਗਾ। ਅਤੇ ਅਗਰ ਕੋਈ ਨੇੜੇ ਤੇੜੇ ਧਰਨੇ ਦੀ ਲੋੜ ਪਈ, ਮੋਸਟਲੀ ਅਗਰ ਧਰਨਾ ਲਾਉਣਾ ਹੀ ਪਿਆ ਤਾਂ ਸੰਗਰੂਰ ਲਾਉਣਾ ਪਊ, ਠੀਕ ਹੈ। ਤਾਂ ਅਗਰ ਕੋਈ ਨੇੜੇ ਤੇੜੇ ਦੇ ਬੱਚੇ ਜਿਵੇਂ ਸੰਗਰੂਰ ਹੋ ਗਿਆ, ਮਾਨਸਾ, ਬਠਿੰਡਾ, ਪਟਿਆਲਾ, ਇਹ ਜ਼ਿਲ੍ਹੇ, ਫਾਜ਼ਿਲਕਾ ਫੂਜ਼ਿਲਕਾ, ਫਿਰੋਜ਼ਪੁਰ, ਠੀਕ ਹੈ, ਇਹ ਬੱਚੇ ਨੇ ਜਿਹੜੇ ਇੱਧਰਲੀ ਸਾਈਡ ਦੇ ਬੱਚੇ ਨੇ ਆਪਣੇ, ਅਤੇ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਨਾਲ ਆਉਣਾ ਪਊਗਾ 2025 ਵਾਲੇ ਬੱਚਿਆਂ ਨੂੰ, ਤਾਂ ਜੋ ਤੁਹਾਡੀ ਜਿਹੜੀ ਸਿਲੈਕਸ਼ਨ ਹੈ ਜਿਹੜੀ 2025 'ਚ ਹੋ ਸਕੇ, 2024 ਵਾਲਿਆਂ ਨੂੰ ਜੁਆਇਨਿੰਗ ਮਿਲ ਸਕੇ ਧਰਨੇ ਲਾ ਕੇ, ਠੀਕ ਹੈ। ਵੈਸੇ ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ ਕਿ ਹੁਣ ਜਿਹੜਾ ਹੈਗਾ ਕੋਈ ਵੀ ਭਰਤੀ ਧਰਨੇ ਤੋਂ ਸਿਰੇ ਤਾਂ ਚੜ੍ਹਦੀ ਨਹੀਂ। ਹੁਣ ਪਿਛਲੇ ਹਫ਼ਤੇ ਸ਼ਾਇਦ PSPCL ਦੇ ਮਤਲਬ ਕਿ ਉਹਨਾਂ ਨੂੰ ਜੁਆਇਨਿੰਗ ਲੈਟਰ ਮਿਲੀ ਨੇ, ਉਹਨਾਂ ਨੇ ਵੀ ਜਿਹੜਾ ਹੈਗਾ ਧਰਨਾ ਲਾ ਕੇ ਰਿਜ਼ਲਟ ਕਢਵਾਇਆ, ਠੀਕ ਹੈ। ਇਹ ਹੁਣ ਤੁਹਾਡਾ ਕੋਈ ਮਤਲਬ ਕਿ ਸਰਕਾਰ ਦਾ ਕੋਈ ਰਿਸਪੋਂਸੀਬਿਲਿਟੀ ਸਰਕਾਰ ਨੇ ਛੱਡ ਰੱਖੀ ਹੈ, ਕੋਈ ਕੁਛ ਨਹੀਂ ਚੱਜ ਤਰੀਕੇ ਨਾਲ ਹੋ ਰਿਹਾ। ਤਾਂ ਕਿਰਪਾ ਕਰਕੇ ਸਾਡੀ ਬੇਨਤੀ ਹੈ ਕਿ 2024 ਦੇ ਬੱਚਿਆਂ ਨੂੰ ਜੁਆਇਨਿੰਗ ਦਿਓ, ਤਾਂ ਜੋ 2024 ਦੀ ਜਿਹੜੀ ਮੈਰਿਟ ਹੈ ਉਹ ਵੀ ਘੱਟ ਜਾ ਸਕੇ ਅਤੇ 2024-25 ਵਾਲੇ ਨਵੇਂ ਬੱਚਿਆਂ ਨੂੰ ਵੀ ਜਿਹੜੀ ਹੈਗੀ ਹੈ ਸੀਟ ਮਿਲ ਸਕੇ। ਸਰ, ਫਾਈਨਲ ਕੱਟ ਆਫ ਕਿੰਨੀ ਵੱਧ ਸਕਦੀ ਹੈ SCRO ਦੀ? ਦੇਖੋ, ਮੈਂ ਇਸ ਚੀਜ਼ ਬਾਰੇ ਤੁਹਾਨੂੰ ਪਹਿਲਾਂ ਕਿਹਾ ਸੀ ਕਿ 1 ਤੋਂ 1.5 ਨੰਬਰ ਜਿਹੜੀ ਹੈਗੀ ਹੈ ਮੈਕਸੀਮਮ ਕੱਟ ਆਫ ਜਾ ਸਕਦੀ ਹੈ ਆਰਮਡ ਕੈਡਰ ਲਈ, ਅਤੇ ਜਿਹੜੀ ਡਿਸਟ੍ਰਿਕਟ ਕੈਡਰ ਦੀ ਹੈ ਉਹ 2.5 ਤੋਂ 3 ਨੰਬਰ ਤੱਕ ਜਿਹੜੀ ਪਲੱਸ ਜਾਊਗੀ, ਠੀਕ ਹੈ। ਅਗਰ ਤੁਹਾਡੇ 2 ਨੰਬਰ ਵੀ ਹੈਗੇ ਨੇ, 2 ਨੰਬਰਾਂ ਤੋਂ ਪਲੱਸ ਤੁਸੀਂ ਸੇਫ ਹੋ, ਬਿਲਕੁਲ ਸੇਫ ਹੋ, 2 ਨੰਬਰਾਂ ਵਾਲੇ ਫਿਕਰ ਹੀ ਨਾ ਕਰੋ।
ਤੇ ਨੈਕਸਟ ਆ ਗਿਆ, ਸਰ ਕੱਟ ਆਫ ਕਿੰਨੀ ਵੱਧ ਸਕਦੀ ਆ? ਇਹ ਜੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ ਕਿ ਕੱਟ ਆਫ ਕਿੰਨੀ ਕੁ ਜਾ ਸਕਦੀ ਆ। ਪੰਜਾਬ ਪੁਲਿਸ ਭਰਤੀ 2024 ਤੇ 25 ਦੇ 1746, ਠੀਕ ਹੈ, 3492 ਹੋ ਗਏ। ਇਹ ਭਰਤੀ ਪੂਰੀ ਕੀਤੀ ਜਾਵੇ, ਫਿਰ 2026 ਦਾ ਨੋਟੀਫਿਕੇਸ਼ਨ ਕੱਢਣ। 2024-25 ਦੀ ਸੈਕਿੰਡ ਲਿਸਟ ਆਉਣੀ ਜ਼ਰੂਰੀ ਹੈ। ਵੈਕੈਂਸੀ ਕੱਢਣ ਨਾਲ ਕੁਛ ਨਹੀਂ ਹੁੰਦਾ, ਜਿੰਨੀਆਂ ਪੋਸਟ ਦਿੱਤੀਆਂ ਹੁੰਦੀਆਂ ਉਹਨਾਂ ਨੂੰ ਪੂਰਾ ਵੀ ਕਰਨਾ। ਇਹ ਤਾਂ ਦੇਖੋ ਜੀ, ਆਪਾਂ ਮਤਲਬ ਕਿ ਜਿਹੜਾ ਤੁਸੀਂ ਕਮੈਂਟ ਕਰਿਆ, ਆਪਾਂ ਇਹੀ ਡਾਊਟ ਆ ਬੱਚਿਆਂ ਦਾ, ਇਹੀ ਜਿਹੜਾ ਆਪਾਂ ਮਤਲਬ ਕਿ ਬਹੁਤ ਸਮੇਂ ਤੋਂ ਵੀਡੀਓਜ਼ ਦੇ ਵਿੱਚ ਦੱਸਦੇ ਆ ਰਹੇ ਹਾਂ ਕਿ ਸਰਕਾਰ ਆ ਜਿਹੜੀ 2024 ਚ ਭਰਤੀ ਕੱਢਤੀ, ਸਿਰਫ 2023 ਦੀ ਭਰਤੀ ਹਜੇ ਤੱਕ ਪੂਰ ਚੜ੍ਹੀ ਹੈ ਪੰਜਾਬ ਪੁਲਿਸ ਕਾਂਸਟੇਬਲ ਦੀ, ਜਿਹੜੀ ਇਸ 5 ਸਾਲ ਦੇ ਪੀਰੀਅਡ ਦੇ ਵਿੱਚ ਆਈ ਹੈ, ਠੀਕ ਹੈ। 2023 ਦੀ ਭਰਤੀ ਸਿਰਫ ਪੂਰ ਚੜ੍ਹੀ ਹੈ, 2024 ਦੀ ਪੈਂਡਿੰਗ ਹੈ, 2025 ਦੀ ਪੈਂਡਿੰਗ ਹੈ ਤੇ ਹਰੇਕ ਭਰਤੀ 2 ਸਾਲ 'ਚ ਆ ਰਹੀ ਹੈ, ਠੀਕ ਹੈ। 24 ਦੀ ਭਰਤੀ 26 ਦੇ ਨੇੜੇ ਨਿਬੜੂ, ਇਸ ਤਰੀਕੇ ਨਾਲ ਤਾਂ 25 ਦੀ ਭਰਤੀ 27 'ਚ ਨਿਬੜੂ ਤੇ 26 ਦੀ ਭਰਤੀ 28 'ਚ ਨਿਬੜੂਗੀ। ਇਹ ਜਿਹੜੀ 26 ਦੀ ਭਰਤੀ ਹੈ, ਇਹ ਕਹਿ ਰਿਹਾ ਕਿ 3400 ਪੋਸਟ ਕੱਢਣੀ ਹੈ, ਠੀਕ ਹੈ, 26 ਦੀ ਭਰਤੀ 'ਚ। ਪਰ ਜਿੱਥੇ ਤੱਕ ਤੁਹਾਡੇ ਪੰਜਾਬ ਸਰਕਾਰ ਦੇ ਹਾਲਾਤ ਨੇ, ਮੈਨੂੰ ਨਹੀਂ ਲੱਗਦਾ ਕਿ 26 ਦੀ ਭਰਤੀ ਸਿਰੇ ਵੀ ਚੜੂਗੀ। 26 ਦੀ ਭਰਤੀ ਜਾਂਦੇ ਜਾਂਦੇ 27 ਤੱਕ ਤਾਂ ਤੁਹਾਡਾ ਡੀਵੀ ਨਹੀਂ ਹੁੰਦੀ ਹੁਣ, ਜਿਵੇਂ ਸਾਲ ਦੇ ਐਂਡ 'ਚ ਆ ਕੇ ਜਿਹੜੀ ਬੱਚਿਆਂ ਦੀ ਡੀਵੀ ਹੁੰਦੀ ਹੈ, ਠੀਕ ਹੈ, ਤਾਂ 27 'ਚ ਜਾ ਕੇ ਚੋਣਾਂ ਨੇ, 27 ਦੇ ਵਿੱਚ ਜਾ ਕੇ ਜਿਹੜਾ ਹੈਗਾ ਮਤਲਬ ਕਿ ਕੋਡ ਆਫ ਕੰਡਕਟ ਲੱਗ ਜੂਗਾ, ਚੋਣ ਜਾਬਤਾ ਲੱਗ ਜੂਗਾ, ਤਾਂ ਇਹ ਭਰਤੀ ਤਾਂ ਵਿੱਚ ਹੀ ਰਹਿ ਜੂਗੀ। ਪਰ ਫਿਰ ਵੀ ਸਾਡੀ ਤਾਂ ਇਹੀ ਬੇਨਤੀ ਹੈ ਕਿ ਜਿਹੜੀ 2024 ਦੀ ਭਰਤੀ ਤੇ 25 ਦੀ ਭਰਤੀ ਨੂੰ ਪਹਿਲਾਂ ਪੂਰਾ ਕਰੋ, ਜਿਸ ਤਰੀਕੇ ਨਾਲ ਕਮੈਂਟ ਆਇਆ ਹੋਇਆ ਬੱਚੇ ਦਾ ਕਿ ਹਾਂ ਤੁਸੀਂ ਜਨਵਰੀ ਫਰਵਰੀ ਤੱਕ 25 ਦੀ ਭਰਤੀ ਨੂੰ ਵੀ ਕੰਪਲੀਟ ਕਰ ਦਿਓ ਤੇ ਜਿਹੜਾ ਹੈਗਾ ਫਿਰ ਸੈਕਿੰਡ ਲਿਸਟ ਕੱਢੋ ਅਗਰ ਪੋਸਟਾਂ ਖਾਲੀ ਰਹਿੰਦੀਆਂ, ਤੇ ਫਿਰ ਤੁਸੀਂ ਫਰਵਰੀ ਮਾਰਚ ਦੇ ਵਿੱਚ ਜਾ ਕੇ 3400 ਪੋਸਟ ਜਿਹੜੀ ਐਲਾਨੀ ਹੈ ਉਹਦਾ ਨੋਟੀਫਿਕੇਸ਼ਨ ਆਊਟ ਕਰੋ। ਚਾਹੇ ਤੁਸੀਂ ਨੋਟੀਫਿਕੇਸ਼ਨ ਆਊਟ ਕਰਨ ਤੋਂ ਬਾਅਦ 2-4 ਦਿਨਾਂ ਬਾਅਦ ਹੀ ਜਿਹੜੇ ਫਾਰਮ ਓਪਨ ਕਰ ਦਿਓ, ਠੀਕ ਹੈ। ਪਰ ਜਿਹੜੀਆਂ ਪਹਿਲਾਂ ਦੋ ਭਰਤੀਆਂ ਪਈਆਂ ਨੇ ਪੈਂਡਿੰਗ, ਉਹਨਾਂ ਨੂੰ ਤਾਂ ਸਿਰੇ ਚਾੜ੍ਹ ਦਿਓ, ਤਾਂ ਕਿ ਜਿਹੜੇ ਹੈਗੇ 2024 ਜਾਂ 25 ਵਾਲੇ ਕੈਂਡੀਡੇਟ ਹੁਣ 26 ਦੀ ਭਰਤੀ 'ਚ ਜਾਣਗੇ, ਉਹ ਬੱਚੇ ਜਿਹੜੇ ਭਰਤੀ ਦੇ ਵਿੱਚ ਨਾ ਜਾਣ। ਤਾਂ ਕਿਰਪਾ ਕਰਕੇ ਸਾਡੀ ਸਰਕਾਰ ਨੂੰ ਬੇਨਤੀ ਹੈ ਕਿ 2024 ਦੇ ਬੱਚਿਆਂ ਨੂੰ ਜੁਆਇਨਿੰਗ ਦਿੱਤੀ ਜਾਵੇ ਤੇ 2025 ਦੇ ਬੱਚਿਆਂ ਦਾ ਸਾਰਾ ਪ੍ਰੋਸੈਸ 1 ਤੋਂ 1.5 ਮਹੀਨੇ ਦੇ ਵਿੱਚ ਕੰਪਲੀਟ ਕਰਵਾਇਆ ਜਾਵੇ, ਕਿਉਂਕਿ ਡੀਵੀ ਤੋਂ ਬਾਅਦ ਹੁਣ ਤੁਹਾਡੀ ਮਤਲਬ ਕਿ ਕੋਈ ਜ਼ਿਆਦਾ ਕੰਮ ਨਹੀਂ ਰਹਿੰਦਾ, ਛੇਤੀ ਤੋਂ ਛੇਤੀ ਜਿਹੜਾ ਹੈਗਾ ਮਤਲਬ ਕਿ ਰਿਜ਼ਲਟ ਆ ਜਾਂਦਾ, ਠੀਕ ਹੈ। ਪਰ ਪਿਛਲੀ ਵਾਰ 2024 'ਚ ਵੀ ਇਹਨਾਂ ਦੇ ਗਲਤੀਆਂ ਦੇ ਕਾਰਨ ਕਦੇ ਰਿਜ਼ਲਟ ਰਿਵਾਈਜ਼ ਕਰਤਾ, ਕਦੇ ਇਹਨਾਂ ਦੇ ਮਤਲਬ ਕਿ ਕੈਂਡੀਡੇਟ ਇਹਨਾਂ ਨੇ ਗਲਤ ਐਡ ਕਰਤੇ, ਉਹਨਾਂ ਦੇ ਕਾਰਨ ਰਿਜ਼ਲਟ ਨੂੰ ਜਿਹੜਾ ਹੈਗਾ ਆਉਂਦੇ ਮਤਲਬ ਕਿ 28 ਮਈ ਕਰਤੀ, ਜਦ ਕਿ ਡੀਵੀ ਹੋ ਗਈ ਸੀ ਫਰਵਰੀ ਦੇ ਵਿੱਚ, ਠੀਕ ਹੈ। ਪਿਛਲੀ ਵਾਰ ਮਤਲਬ ਕਿ ਜਿਹੜਾ ਆਪਣਾ ਤੁਹਾਡਾ ਫਿਜ਼ੀਕਲ ਜਿਸ ਤਰੀਕੇ ਨਾਲ ਇਸ ਵਾਰ ਜਲਦੀ ਹੋ ਗਿਆ, ਪਿਛਲੀ ਵਾਰ ਫਿਜ਼ੀਕਲ ਦਸੰਬਰ ਦੇ ਵਿੱਚ ਹੋਇਆ ਸੀਗਾ। ਤੇ ਬਾਕੀ ਅੱਜ ਦੀ ਵੀਡੀਓ ਸਿਰਫ ਇੰਨੀ ਸੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਇਸ ਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ 2024 ਵਾਲੇ ਕੈਂਡੀਡੇਟਸ ਦੀ ਗੱਲ, ਬਸ ਜਲਦ ਤੋਂ ਜਲਦ ਅੱਜ, ਅਗਰ ਅੱਜ ਜਾਂ ਕੱਲ੍ਹ ਦੇ ਵਿੱਚ ਕੋਈ ਅਪਡੇਟ ਨਾ ਮਿਲੀ ਤਾਂ ਆਪਾਂ ਪ੍ਰੋਟੈਸਟ ਨੂੰ ਜਿਹੜਾ ਹੈਗਾ ਮਤਲਬ ਕਿ ਪ੍ਰੋਟੈਸਟ ਵੱਲ ਵਧਾਂਗੇ, ਠੀਕ ਹੈ। ਸਾਰੇ ਬੱਚੇ ਲੀਡ ਕਰਨਗੇ ਤੇ ਅਸੀਂ ਤੁਹਾਡੇ ਨਾਲ ਆ, ਜਿਸ ਤਰੀਕੇ ਨਾਲ ਤੁਸੀਂ ਜਿੱਥੇ ਵੀ ਕਹੋਗੇ ਅਸੀਂ ਉੱਥੇ ਆਵਾਂਗੇ। ਤੇ ਬਾਕੀ 2025 ਵਾਲੇ ਬੱਚਿਆਂ ਦੀ ਜਿਨ੍ਹਾਂ ਦੇ ਡੀਵੀ, ਉਹਨਾਂ ਨੂੰ ਮਤਲਬ ਕਿ ਆਪਣੇ ਜਿਹੜੇ ਕਾਗਜ਼ੀ ਪੱਤਰ ਨੇ, ਆਪਣੇ ਡਾਕੂਮੈਂਟਸ ਨੇ, ਉਹ ਪੂਰੇ ਕਰਕੇ ਰੱਖੋ। ਹੁਣ ਤੁਹਾਡਾ ਕੋਈ ਡਾਕੂਮੈਂਟ 2-4 ਦਿਨਾਂ ਦੇ ਵਿੱਚ ਅਪਡੇਟ ਤਾਂ ਨਹੀਂ ਹੋਣ ਲੱਗਿਆ, ਤਾਂ ਕਿਰਪਾ ਕਰਕੇ ਅਗਰ ਤੁਹਾਡੀ ਕੋਈ ਗਲਤੀ ਹੈ ਤਾਂ ਤੁਸੀਂ ਐਫੀਡੇਵਿਟ ਕਰਵਾ ਕੇ ਰੱਖੋ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.